ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਅੱਜ ਮੈਂ ਗੱਲ ਕਰਦਾ ਫ੍ਰਾਂਸਿਸ ਠੱਗ ਦੀ, ਸ਼ਾਲਮ ਹੌਲੀਡੇਜ਼ ਗਰੁੱਪ, ਮਿੱਠਾਪੁਰ ਚੌਂਕ, ਜਲੰਧਰ। ਫ੍ਰਾਂਸਿਸ ਠੱਗ, ਇਹਨੇ ਇੱਕ ਵੀਡੀਓ ਪਾਈ ਸੀਗੀ ਕੁਝ ਟਾਈਮ ਪਹਿਲਾਂ ਬਈ ਚੂਹਾ ਬਾਹਰ ਆ ਗਿਆ ਬਿੱਲ ਚੋਂ। ਮੈਂ ਤਾਂ ਬਾਹਰ ਹੀ ਆ, ਮੈਂ ਕਿਸੇ ਬਿੱਲ 'ਚ ਲੁਕਿਆ ਨਹੀਂ ਗਾ, ਨਾ ਮੈਂ ਲੁਕਿਆ ਕਦੇ, ਨਾ ਮੈਂ ਲੁਕੂੰਗਾ, ਕਿਉਂਕਿ ਮੈਨੂੰ ਤੇਰੇ ਵਰਗੇ ਬੰਦੇ ਤੋਂ ਲੁਕਣ ਦੀ ਕੋਈ ਲੋੜ ਨਹੀਂ ਗੀ। ਇੱਕ ਪਾਸੇ ਤਾਂ ਇਹ ਮੈਨੂੰ ਕਹਿੰਦਾ ਵੀ ਇਹ ਇੱਕ ਆਮ ਬੰਦਾ, ਮੈਂ ਇਨਫਲੂਐਂਸਰ ਆ, ਮੇਰੇ ਕਹੇ ਤੇ ਲੋਕ ਖੜਦੇ ਆ, ਮੇਰੇ ਕਹੇ ਤੇ ਲੋਕ ਜਾਂਦੇ ਆ, ਤੇ ਇੱਕ ਪਾਸੇ ਇਹ ਕਹਿੰਦਾ ਮੇਰੀ ਪ੍ਰਸ਼ਾਸਨ ਨੇ ਸੁਣੀ ਨਹੀਂ, ਇਹ ਬੰਦੇ ਦੀ ਇੰਨੀ ਕੁ ਤਕੜੀ ਪਹੁੰਚ ਆ। ਦੇਖੋ, ਨਾ ਤਾਂ ਮੈਂ ਕੋਈ ਤਕੜਾ ਬੰਦਾ, ਨਾ ਮੇਰੀ ਕੋਈ ਪਹੁੰਚ ਆ, ਮੈਂ ਵੀ ਇੱਕ ਆਮ ਨਾਗਰਿਕ ਆ ਤੇ ਆਮ ਇਨਸਾਨ ਆ, ਠੀਕ ਹੈ ਜੀ। ਜਿਹੜੀ ਇਹਨੇ ਗੱਲ ਕੁਛ ਦਿਨਾਂ ਤੋਂ ਇਹ ਗੱਲ ਚਲਾ ਰਿਹਾ ਵੀ 3 ਕਰੋੜ ਰੁਪਈਆ ਲੈ ਲਿਆ, ਇਹ ਉਹ ਸਟੇਟਮੈਂਟਾਂ ਦੇ ਵਿੱਚ ਕੁਛ ਐਂਟਰੀਆਂ ਦਿਖਾ ਰਿਹਾ। ਤਾਂ ਮੈਂ ਕਹਿੰਦਾ ਮੇਰੇ ਭਰਾਵਾਂ ਨੂੰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਇਹਦੇ ਕੋਲ ਜਾ ਕੇ ਪਹਿਲਾਂ ਤਾਂ 3 ਕਰੋੜ ਦੀ ਕਲੀਅਰਟੀ ਕਰੋ ਵੀ 3 ਕਰੋੜ ਰੁਪਈਆ ਇਹਨੇ ਮੇਰੇ ਖਾਤੇ 'ਚ ਪਾਇਆ। ਜੇ ਇਹਨੇ ਮੇਰੇ ਖਾਤੇ 'ਚ ਪਾਇਆ ਤਾਂ 3 ਕਰੋੜ ਦੀ ਐਂਟਰੀਆਂ ਸਾਬਤ ਕਰ ਦੇਵੇ ਵੀ 3 ਕਰੋੜ ਰੁਪਈਆ ਉਹਨੇ ਮੇਰੇ ਖਾਤੇ 'ਚ ਪਾਇਆ ਜਾਂ ਇਹਨੇ ਕਿਸੇ ਨੂੰ ਦਿੱਤਾ। ਠੀਕ ਹੈ, ਕਹਿਣ ਨੂੰ ਮੈਂ ਕਹਿ ਦੂੰਗਾ ਮੈਂ 10 ਕਰੋੜ ਕਿਸੇ ਤੋਂ ਲੈਣਾ, ਪਰ ਮੇਰੇ ਕਹਿਣ ਨਾਲ ਕੁਝ ਨਹੀਂ ਹੋਣਾ ਗਾ। ਠੀਕ ਹੈ ਜੀ, ਰੌਲਾ ਇਹਦੇ ਵਿੱਚ ਇਹ ਆ ਵੀ ਇਹਦੇ ਵਿੱਚ ਇਹ ਆ, ਅਸੀਂ ਨਾ ਤਾਂ ਇਹਦੇ ਨਾਲ ਕੋਈ ਠੱਗੀ ਮਾਰੀ ਆ। ਇਹ ਕੀ ਕਰਦਾ, ਇਹਦਾ ਪਲਾਨ ਮੈਂ ਦੱਸਦਾ ਤੁਹਾਨੂੰ। ਇਹ ਪਹਿਲਾਂ ਤਾਂ ਜਿਹੜੇ ਏਜੰਟ ਹੁੰਦੇ ਆ ਉਹਨਾਂ ਨਾਲ ਟਾਈ ਅਪ ਕਰਦਾ। ਇਹਨੇ ਪਹਿਲਾਂ ਆਪਦੀ ਵੀਡੀਓ ਦੇ ਵਿੱਚ ਮੰਨਿਆ ਮੇਰੇ ਕੋਲੇ ਆਏ ਆ, ਮੇਰੇ ਕੋਲੇ ਸ਼ੇਰ ਆਇਆ, ਮੈਨੂੰ ਸ਼ੇਰੇ ਨੇ ਮਿਲਾਇਆ। ਇਹ ਇਜ਼ਰਾਈਲ ਦੇ ਟੂਰ ਲਈ ਮਿਲੇ ਸੀ ਵੀ ਮੈਨੂੰ ਮਸੀਹ ਦੇ ਵਿੱਚ ਬਲੀਵ ਆ। ਦੇਖੋ ਜੀ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਧਰਮ ਆਪਦੀ ਜਗ੍ਹਾ ਤੇ ਵਧੀਆ। ਮੈਂ ਮਸੀਹ ਧਰਮ ਦੀ ਵੀ ਬਹੁਤ ਇੱਜ਼ਤ ਕਰਦਾ, ਮੈਂ ਸਾਰੇ ਆਪਦੇ ਕ੍ਰਿਸਚਨ ਭਾਈਚਾਰੇ ਦੀ ਬਹੁਤ ਇੱਜ਼ਤ ਕਰਦਾ, ਤੇ ਨਾ ਹੀ ਮੈਂ ਕਿਸੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਵੀ ਮੈਂ ਕਿਸੇ ਨੂੰ ਕਰਾਂ ਜਾਂ ਨਾ ਕਰਾਂ। ਹੁਣ ਇਹਨੇ ਵੀਡੀਓ ਦੇ ਵਿੱਚ ਪਹਿਲਾਂ ਬੋਲਿਆ ਵੀ ਇਹ ਦੋਨੇ ਨਾਨ ਬਲੀਵਰ ਆ। ਚਲੋ, ਬਲੀਵਰ ਤੇ ਨਾਨ ਬਲੀਵਰ ਕੀ ਹੁੰਦਾ ਮੈਨੂੰ ਤਾਂ ਪਤਾ ਨਹੀਂ ਇਸ ਚੀਜ਼ ਦਾ, ਪਰ ਅਸੀਂ ਜਿਹੜੀ ਚੀਜ਼ ਸਾਨੂੰ ਸਿਖਾਈ ਗਈ ਹੈ, ਅਸੀਂ ਤਾਂ ਸਾਰਿਆਂ ਨੂੰ ਇਹੀ ਸਿਖਾਈ ਗਈ ਹੈ ਵੀ ਸਾਰੇ ਇੱਕ ਆ, ਸਾਰੇ ਜੇ ਆਪਾਂ ਸਾਰੇ ਇੱਕ ਦਾ ਨਾਅਰਾ ਲਾਉਣੇ ਆ ਤਾਂ ਫਿਰ ਇਹਦੇ ਵਿੱਚ ਕੋਈ ਬਲੀਵਰ ਜਾਂ ਨਾਨ ਬਲੀਵਰ ਨਹੀਂ ਹੁੰਦਾ ਗਾ। ਮੈਂ ਕੋਈ ਕਮਿਊਨਿਟੀ ਦੇਖ ਕੇ ਕੰਮ ਨਹੀਂ ਕਰਦਾ ਗਾ। ਅਸੀਂ ਇਹਦੇ ਨਾਲ ਜਿਹੜਾ ਕੰਮ ਦੀ ਗੱਲ ਕਰਦਾ, ਹੁਣ ਮੈਂ ਇਹਦੇ ਬਾਰੇ ਤੁਹਾਨੂੰ ਮੈਂ ਦੱਸਦਾ, ਮੈਂ ਸਾਰਾ ਡਾਟਾ ਇਹਦਾ ਇਕੱਠਾ ਕਰ ਰਿਹਾ। ਗੁਰਦਾਸਪੁਰ ਜਿਹੜੇ ਬੰਦਿਆਂ ਤੋਂ ਇਹਨੇ ਇਜ਼ਰਾਈਲ ਦੇ ਨਾਂ ਤੇ, ਵਰਕ ਪਰਮਿਟ ਦੇ ਨਾਂ ਤੇ ਠੱਗੀ ਲਈ, ਉਹ ਵੀ ਬੰਦੇ ਮੈਂ ਸਾਹਮਣੇ ਲਿਆ ਰਿਹਾ। ਜਿਹੜੇ ਕੁਝ ਹੋਰ ਬੰਦੇ ਹੈਗੇ ਆ ਜਿਹੜੇ ਇਜ਼ਰਾਈਲ ਦੇ ਨਾਂ ਤੇ 40-40 ਹਜ਼ਾਰ ਦੀਆਂ ਠੱਗੀਆਂ ਮਾਰੀਆਂ ਨੇ ਐਡਵਾਂਸ ਲੈ ਕੇ, ਉਹ ਵੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਆਮ ਸੋਸ਼ਲ ਮੀਡੀਆ ਤੇ, ਉਹ ਤਾਂ ਨਹੀਂ ਮੈਂ ਲਈਆਂ ਗਈਆਂ। ਫਿਰ ਜਿਹੜਾ ਇਹਨੇ ਆ ਹੁਣ ਪਿੱਛੇ ਅਰੈਸਟ ਹੋਇਆ ਸੀਗਾ, ਮੈਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਦੇ ਮੈਂ ਕਲਿੱਪ ਲਾਉਂਗਾ, ਥੋੜ੍ਹੇ ਥੋੜ੍ਹੇ ਕਲਿੱਪ ਲਾਉਂਗਾ, ਜਿਹੜੇ ਜਿਹੜੇ ਇਹਦੀਆਂ ਮਹਾਨ ਹਸਤੀ ਦੀਆਂ ਕੰਮ ਹੈਗੇ, ਕਾਰਨਾਮੇ ਹੈਗੇ, ਮੈਂ ਸਾਰੇ ਕਲਿੱਪ ਐਡ ਕਰੂੰਗਾ, ਉਹਨੂੰ ਤੁਸੀਂ ਚੰਗੀ ਤਰ੍ਹਾਂ ਆਪਦਾ ਵਾਚ ਕਰਿਓ। ਇਹਨੂੰ ਜਦੋਂ ਪੁਲਿਸ ਨੇ ਅਰੈਸਟ ਕੀਤਾ ਤਾਂ ਇਹ 40-40 ਹਜ਼ਾਰ ਰੁਪਇਆ ਮੰਨਿਆ। ਫਿਰ ਇਹ ਮੈਨੂੰ ਇਹ ਉਹਨਾਂ ਦੇ ਕੋਲੇ ਕਹਿ ਰਿਹਾ ਸਾਡੇ ਪਾਸਪੋਰਟ ਜਿਹੜੇ 46 ਪਾਸਪੋਰਟ ਆ ਇੰਦਰਜੀਤ ਕੋਲੇ ਪਏ ਆ, ਤੇ ਫਿਰ ਜਿਹੜਾ ਯੂਕੇ ਜਾ ਕੇ ਆਇਆ ਇਹ ਆਧਾਰ ਕਾਰਡ ਤੇ ਜਾ ਕੇ ਆਇਆ। ਠੀਕ ਹੈ ਜੀ, ਅਸੀਂ ਨਾ ਅੱਜ ਕਹਿੰਦੇ ਕਿਸੇ ਨੂੰ ਮਾੜਾ, ਨਾ ਅਸੀਂ ਕੱਲ੍ਹ ਕਹਿੰਦੇ ਆ।
ਅਸੀਂ ਇਜ਼ਰਾਈਲ ਦਾ ਵਰਕ ਪਰਮਿਟ ਦੇ ਨਾਂ ਤੇ ਨਾ 40-40 ਹਜ਼ਾਰ ਰੁਪਏ ਤੋਂ ਲਿਆ, ਇਹਨੇ ਲੋਕਾਂ ਤੋਂ 40-40 ਹਜ਼ਾਰ ਰੁਪਏ ਲਿਆ ਵੀ ਆ ਤੇ ਲੋਕਾਂ ਦੀ ਗੱਲ ਵੀ ਨਹੀਂ ਸੁਣਦਾ।
ਕਿ ਪਿਛਲੇ ਸਮੇਂ ਤੋਂ ਇਜ਼ਰਾਈਲ ਦਾ ਵਰਕ ਪਰਮਿਟ ਸਾਡੇ ਕੋਲ ਅਪਲਾਈ ਕੀਤਾ ਸੀ। ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਕਾਫੀ ਸਾਲਾਂ ਤੋਂ ਇਜ਼ਰਾਈਲ ਦਾ ਕੰਮ ਕਰਦੇ ਹਾਂ, ਲੋਕ ਜਾਂਦੇ
ਇੱਕ ਪਿੱਛੇ ਜਿਹੇ ਵੀਡੀਓ ਆਈ ਸੀਗੀ ਪੂਜਾ ਦੀ, ਪੂਜਾ ਲੜਕੀ ਦੀ, ਠੀਕ ਹੈ ਜੀ। ਇਹਨੇ ਉਹਦੇ ਤੋਂ ਸਾਡੇ ਤੇ ਕੰਪਲੇਂਟ ਦਵਾਈ ਸੀਗੀ, ਠੀਕ ਹੈ, ਆਪ ਨਹੀਂ ਕੰਪਲੇਂਟ ਦਿੱਤੀ ਇਹਨੇ। ਇਹਨੇ ਪੂਜਾ ਨੂੰ ਇਹਨੇ ਸ਼ੋਅ ਕੀਤਾ ਵੀ ਮੈਂ ਕਮਿਸ਼ਨ ਦੇ ਰਿਹਾ ਜੀ, ਪੂਜਾ ਏਜੰਟ ਆ, ਹਾਲਾਂਕਿ ਉਹ ਆਪਦੀ ਪੇਮੈਂਟ ਕੁੜੀ ਵਾਪਸ ਲੈ ਰਹੀ ਸੀ। ਇਹਨੇ ਉਹਨੂੰ ਵੀ ਇਹ ਏਜੰਟ ਸਾਬਤ ਕਰਤਾ। ਇਹ ਭਲਾ ਮਾਨਸ ਸਾਰੇ ਪਾਸੇ, ਹੋਰ ਸਾਰੇ ਠੱਗ ਫਿਰਦੇ ਆ, ਇਹ ਇੱਕ ਭਲਾ ਮਾਨਸ ਆ ਜੀ, ਠੀਕ ਹੈ ਜੀ। ਫਿਰ ਇਹਦੇ ਕੋਲੇ ਕੋਈ ਲਾਇਸੈਂਸ ਨਹੀਂ। ਇਹ ਕਹਿੰਦਾ ਮੈਂ ਇਕੱਲਾ ਇਜ਼ਰਾਈਲ ਦਾ ਕੰਮ ਕਰਦਾ। ਤਾਂ ਜੇ ਇਜ਼ਰਾਈਲ ਦਾ ਕੰਮ ਕਰਦਾ, ਫਿਰ ਵਰਕ ਪਰਮਿਟ ਇਜ਼ਰਾਈਲ ਦਾ, ਕੈਨੇਡਾ ਦਾ ਵਰਕ ਪਰਮਿਟ, ਦੁਬਈ ਦਾ ਵਰਕ ਪਰਮਿਟ ਆ, ਇਹਦੇ ਪੇਜ ਤੇ ਜਾ ਕੇ ਤੁਸੀਂ ਚੈੱਕ ਕਰੋ, ਚੀਕ ਚੀਕ ਕੇ ਵੀਡੀਓ ਪਾਉਂਦਾ, ਮੈਂ ਵਰਕ ਪਰਮਿਟ ਕਰਦਾ, ਮੈਂ ਵਰਕ ਪਰਮਿਟ ਕਰਦਾ, ਠੀਕ ਹੈ ਜੀ। ਜੇ ਇਹ ਵਰਕ ਪਰਮਿਟ ਕਰਕੇ ਬੰਦਿਆਂ ਨੂੰ ਭੇਜਦਾ ਵੀ ਆ, ਇੰਨੀਆਂ ਵੀਡੀਓ ਪਾਈਆਂ, ਮੈਂ ਭੇਜਦਾ ਵੀ ਆ, ਕਰਦਾ ਵੀ ਆ, ਤਾਂ ਫਿਰ ਇਹ ਬੰਦਿਆਂ ਨੂੰ ਸ਼ੋਅ ਕਿਉਂ ਨਹੀਂ ਕਰਦਾ ਗਾ ਵੀ ਵੀਜ਼ੇ ਲਾਏ ਆ, ਆਹ ਲੱਗੇ ਵਰਕ ਪਰਮਿਟ ਦੇ ਬੰਦੇ ਚਲੇ ਗਏ ਆ? ਇਹਦਾ ਕੰਮ ਇਕੱਲਾ ਪੈਸੇ ਇਕੱਠੇ ਕਰਨਾ, ਹੋਰ ਭੇਜਣਾ ਭੂਜਣਾ ਦਾ ਕੋਈ ਕੰਮ ਨਹੀਂਗਾ। ਅੱਛਾ, ਇਹਨੇ ਭਾਨੇ ਸਿੱਧੂ ਨੂੰ ਆਫਰ ਦਿੱਤੀ ਹੈ, ਕਹਿੰਦਾ ਮੇਰੀ ਟੀਮ ਭਾਨੇ ਸਿੱਧੂ ਕੋਲ ਗਈ ਸੀ ਵੀ ਸਾਡੀ ਏਜੰਟ ਤੋਂ ਪੇਮੈਂਟ ਕਢਵਾ ਦਿਓ, ਮੈਂ ਤੈਨੂੰ 19 ਲੱਖ ਦੀ ਸਕਾਰਪੀਓ ਕਢਾ ਕੇ ਦੂੰਗਾ, ਠੀਕ ਹੈ ਜੀ।
ਤੋਂ ਮੈਂ ਆਪਣੀ ਟੀਮ ਭੇਜੀ ਸੀ ਨਾ, ਤੈਨੂੰ ਆਫਰ ਦਿੱਤੀ ਸੀ ਨਾ ਸਕਾਰਪੀਓ ਦੀ ਕਿ ਸਕਾਰਪੀਓ ਦਵਾਂਗੇ।
ਦੇਖੋ, ਇਹ ਬੰਦੇ ਨੇ ਜੇ ਐਡੀ ਆਫਰ ਕਰਨੀ ਕਿਸੇ ਨੂੰ, ਮੈਂ ਤਾਂ ਨਹੀਂ ਕਹਿੰਦਾ ਵੀ ਇੱਕ ਆਮ ਬੰਦਾ 19 ਲੱਖ ਰੁਪਏ ਲਾ ਦੂਗਾ। ਤੁਸੀਂ ਵੀ ਸਿਆਣੇ ਆ, ਤੁਸੀਂ ਵੀ ਸਮਝਦੇ ਆ, 19 ਲੱਖ ਰੁਪਏ ਦੀ ਆਫਰ ਕਿਸੇ ਲਈ ਕੋਈ ਨਹੀਂ ਲਾਉਂਦਾ ਹੁੰਦਾ ਗਾ, ਠੀਕ ਹੈ ਜੀ। ਜਿਹਨੂੰ ਵੈਸੇ 2 ਨੰਬਰ ਦਾ ਪੈਸਾ ਬਣਦਾ, ਆਫਰਾਂ ਉਹੀ ਦਿੰਦਾ ਹੁੰਦਾ। 19 ਲੱਖ ਦੀ ਆਫਰ ਦਿੱਤੀਆਂ। ਇਹਨੇ ਵਿੱਚ ਮੈਨੂੰ ਇੱਕ ਧਮਕੀ ਦੀ ਗੱਲ ਕਰਦਾ, ਮੈਂ ਧਮਕੀਆਂ ਦਵਾਈਆਂ ਇਹਨੂੰ, ਮੈਂ ਇਹਨੂੰ ਕੋਈ ਧਮਕੀ ਨਹੀਂ ਦਵਾਈ, ਪਰ ਜਿਹੜੀ ਇਹਨੇ ਮੈਨੂੰ ਧਮਕੀ ਦਵਾਈ ਹੈ, ਮੈਂ ਉਹਦੀ ਕਲਿੱਪ ਜ਼ਰੂਰ ਵਿੱਚ ਐਡ ਕਰੂੰ, ਉਹ ਤੁਸੀਂ ਸੁਣ ਲਿਓ।
ਤੇ ਮੇਰਾ ਵੀਰ ਜਲੰਧਰ ਹੈਗਾ ਏਜੰਟ ਫਰਾਂਸਿਸ, ਉਹ ਅਸੀਂ ਕਿਸੇ ਭਰਾ ਦਾ ਲਾਇਆ ਸੀ ਕੰਮ ਤੇ ਉਹ ਲੈਣਾ ਤੋਂ 15-16 ਲੱਖ ਰੁਪਈਆ ਨਾ ਸੀ।
ਕਿਉਂਕਿ ਮੈਂ ਪਹਿਲੀ ਵੀਡੀਓ 'ਚ ਇਹੀ ਗੱਲ ਕਹੀ ਸੀ ਵੀ ਤੁਸੀਂ ਸਾਬਤ ਕਰਨਾ ਵੀ ਠੱਗ ਕੌਣ ਆ, ਅਸੀਂ ਜਾਂ ਇਹ। ਇਹ ਕਹਿੰਦਾ ਮੈਨੂੰ ਮਸੀਹ ਦੀ ਮਰਿਆਦਾ ਦਾ ਪਤਾ। ਮਸੀਹ ਇਹ ਨਹੀਂ ਸਿਖਾਉਂਦੇ ਕਿ ਕਿਸੇ ਜਾ ਕੇ ਕਿਸੇ ਦੇ ਘਰ ਦੇ ਵਿੱਚ ਜਾ ਕੇ ਪਰਿਵਾਰ ਨੂੰ, ਉਹਦੇ ਪਰਿਵਾਰ ਨੂੰ ਤੰਗ ਕਰੋ।
ਤੇ ਉਹ ਕਦੀ ਦਾ ਸਾਨੂੰ ਕਦੀ ਕਹਿ ਰਿਹਾ ਕੱਲ੍ਹ ਨੂੰ ਲੈ ਲਿਓ, ਪਰਸੋਂ ਲੈ ਲਿਓ, ਮੇਰੀ ਮਦਦ ਕਰੋ।
ਮਸੀਹ ਧਰਮ ਇਹ ਨਹੀਂ ਸਿਖਾਉਂਦਾ ਕਿ ਕਿਸੇ ਦੀ ਓਲਡ ਏਜ ਬਜ਼ੁਰਗ ਮਾਂ ਪਿਓ ਨੂੰ ਜਾ ਕੇ ਤੰਗ ਕਰੋ।
ਉਹਨੇ ਦਿੱਤਾ ਤੁਹਾਡਾ ਨੰਬਰ, ਕਹਿੰਦਾ ਆਹ ਵੀਰ ਦਾ ਇਹਦਾ ਕੰਮ ਕਰ ਦੋ ਤੇ ਕਹਿੰਦਾ ਮੈਂ ਤੁਹਾਨੂੰ ਤੁਹਾਡੇ ਪੈਸੇ ਦੇ ਦਿੰਦਾ।
ਮਸੀਹ ਧਰਮ ਇਹ ਨਹੀਂ ਸਿਖਾਉਂਦਾ ਕਿ ਵੀ ਤੁਸੀਂ ਇੱਕ ਕੈਮਰਾ ਲੈ ਕੇ ਹਰੇਕ ਦੇ ਘਰੇ ਵੜ ਜਾਓ। ਮਸੀਹ ਧਰਮ ਬਹੁਤ ਸ਼ਾਂਤੀ ਦਾ ਪ੍ਰਤੀਕ ਆ, ਮੈਂ ਇੱਜ਼ਤ ਕਰਦਾ।
ਦੱਸ ਅਸੀਂ ਕਿਹੜਾ ਲੋਕਾਂ ਤੋਂ।
ਤੇ ਮੈਨੂੰ ਲੱਗਦਾ ਵੀ ਮਸੀਹੀਅਤ ਦੇ ਜਿੰਨੇ ਨਿਯਮ ਹੈਗੇ ਆ, ਇਹ ਤਾਂ ਉਹਦੇ ਇੱਕ ਨੇੜੇ ਵੀ ਹੈ ਨਹੀਂਗਾ। ਸਿਰਫ ਮਸੀਹ ਧਰਮ ਨੂੰ ਇਹ ਬੰਦਾ ਕਾਰੋਬਾਰ ਲਈ ਵਰਤਦਾ, ਉੱਥੇ ਸਿਰਫ ਇੱਕ ਜ਼ਰੂਰ ਇਹ ਮਸੀਹ ਦਾ ਨਾਂ ਲੈਂਦਾ ਆਪਦਾ, ਕਿਉਂਕਿ ਮਸੀਹ ਧਰਮ ਵੀ ਬਹੁਤ ਉੱਚਾ ਹੈਗਾ, ਅਸੀਂ ਸਾਰੇ ਇੱਜ਼ਤ ਕਰਦੇ ਹਾਂ। ਬਾਕੀ ਇੱਕ ਪਾਸਟਰ ਕਮਲਜੀਤ ਗਿੱਲ, ਜੋ ਕਿ ਇਹਨਾਂ ਦੇ ਬਿਜ਼ਨਸ ਪਾਰਟਨਰ ਆ, ਉਹਨਾਂ ਦੀ ਮੈਂ ਫੋਟੋ ਐਡ ਕਰੂੰਗਾ ਨਾਲ, ਜੋ ਇਹਨਾਂ ਨੂੰ ਗਾਈਡ ਕਰਦੇ ਆ ਕੰਮ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਜਾਂ ਕੀ ਕਰਨਾ, ਕੀ ਨਹੀਂ ਕਰਨਾ। ਇੱਕ ਪਾਸਟਰ ਤੇ ਇੱਕ ਬਿਜ਼ਨਸਮੈਨ ਦੇ ਵਿੱਚ ਫਰਕ ਬਹੁਤ ਹੁੰਦਾ। ਫਿਰ ਇਹਨੇ ਕਿਹਾ ਇੱਕ 53 ਲੱਖ ਰੁਪਏ ਇਹਨੇ ਪਾਸਟਰ ਸਾਹਿਬਾਨ ਦਾ ਦੇਣਾ, ਉਹ ਇੱਕ ਬਿਜ਼ਨਸਮੈਨ ਆ, ਠੀਕ ਹੈ ਜੀ। ਇੱਕ 16 ਲੱਖ ਰੁਪਏ ਸ਼ਾਹਕੋਟ ਪਾਸਟਰ ਦਾ ਦੇਣਾ, ਉਹ ਵੀ ਇੱਕ ਬਿਜ਼ਨਸਮੈਨ ਆ। ਮੈਂ ਥੋੜੇ ਦਿਨ, ਹੋ ਸਕਦਾ ਮੈਂ ਕੱਲ ਨੂੰ ਹੀ ਉਹਨਾਂ ਦਾ ਜਿਹੜਾ ਬਾਇਓਡਾਟਾ ਹੈਗਾ, ਜਿਹੜੇ ਉਹ ਪਾਸਟਰ ਸਾਹਿਬਾਨ ਦੀ ਗੱਲ ਕਰਦਾ ਇਹ, ਚਲੋ ਮੈਂ ਉਹਨਾਂ ਦਾ ਨਾਂ ਨਹੀਂ ਲੈਂਦਾ ਗਾ, ਜਿਹੜੇ ਪਾਸਟਰ ਸਾਹਿਬਾਨ ਦੀ ਗੱਲ ਕਰਦਾ, ਉਹਨਾਂ ਦਾ ਡਾਟਾ ਜੋ ਵੀ ਚੀਜ਼ ਹੈਗੀ ਆ, ਬਸ ਉਹ ਵੀ ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ, ਕੀ ਹੈਗਾ, ਕੀ ਨਹੀਂ ਹੈਗਾ।
ਉਹ ਇੱਕ ਬਿਜ਼ਨਸ ਮਾਈਂਡਡ ਆ ਜਾਂ ਪਾਸਟਰ ਹੈਗੇ ਆ। ਇੱਕ ਪਾਸਟਰ ਸ਼ਬਦ ਬਹੁਤ ਪਵਿੱਤਰ ਸ਼ਬਦ ਆ ਤੇ ਜਿਹੜੀ ਇਹਦੀ ਮਰਿਆਦਾ ਹੈਗੀ ਆ ਹੋਰ ਆ। ਇਹਦੇ ਵਿੱਚ ਜੇ ਮੈਂ 53 ਲੱਖ ਰੁਪਏ ਪਾਸਟਰ ਸਾਹਿਬਾਨ ਤੋਂ ਲਿਆ ਤਾਂ ਮੈਂ ਕਾਹਦਾ ਲਿਆ, ਠੀਕ ਹੈ ਜੀ, ਉਹ ਕਲੀਅਰ ਹੋ ਜਾਊਗਾ। ਤੇ ਉਹ ਕੀ ਹੈਗਾ, ਕਿਹੜੀ ਏਜੰਟੀ ਕਰਦੇ ਆ, ਕਿਹੜੇ ਕਿਹੜੇ ਵੀਜ਼ੇ ਦੀਆਂ ਗੱਲਾਂ ਕਰਦੇ ਆ, ਕੀ ਆ, ਉਹ ਮੈਂ ਤੁਹਾਨੂੰ ਕੱਲ ਸਾਰਾ ਕਲੀਅਰ ਉਹ ਵੀ ਕਰ ਦੂੰਗਾ। ਬਹੁਤ ਡੀਪ ਜਾ ਕੇ ਤੁਹਾਨੂੰ ਮੈਂ ਕਲੀਅਰ ਕਰਕੇ ਹਰੇਕ ਚੀਜ਼ ਨੂੰ ਦੱਸੂਗਾ। ਤੇ ਜਿਹੜਾ ਇੱਕ ਮੇਰੇ ਪੇਰੈਂਟਸ ਨੂੰ ਜਾ ਕੇ ਇਹਨੇ ਪਰੇਸ਼ਾਨ ਕੀਤਾ, ਚਲੋ ਕੋਈ ਗੱਲ ਨਹੀਂ, ਕਰ ਲਿਆ ਇਹਨੇ, ਠੀਕ ਆ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਚੱਲਦੇਗੇ, ਨਾ ਅਸੀਂ ਅੱਜ ਚੱਲੇ ਗਏ, ਨਾ ਅਸੀਂ ਕੱਲ ਚੱਲੇ ਗਏ। ਸਾਡਾ ਅਸੀਂ ਫਰਜ਼ ਸਮਝਦੇ ਆ ਸਭ ਤੋਂ ਪਹਿਲਾਂ ਕਾਨੂੰਨ ਨੂੰ ਕਲੀਅਰ ਕਰਨਾ। ਅਸੀਂ ਕਾਨੂੰਨ ਨੂੰ ਇਨਫੋਰਮ ਕਰ ਦਿੱਤਾ, ਕਾਨੂੰਨ ਨੂੰ ਸਾਰੀ ਚੀਜ਼ ਅਸੀਂ ਕਲੈਰੀਫਾਈ ਕਰਤੀ ਆ, ਆਪਣੇ ਵੱਲੋਂ ਹਰੇਕ ਚੀਜ਼ ਅਸੀਂ ਦੇਤੀ ਆ। ਇਹ ਕਹਿੰਦਾ ਮੈਂ ਅਣਪਛਾਤੇ ਬੰਦੇ ਨਹੀਂ ਲੈ ਕੇ ਆਇਆਗਾ, ਤਾਂ ਮੈਂ ਇਹ ਬੰਦਿਆਂ ਦੀ ਆਇਡੈਂਟੀਟੀ ਕਲੀਅਰ ਕਰੇ ਮੈਨੂੰ ਵੀ ਕੌਣ ਸੀ ਬੰਦੇ, ਕੌਣ ਨਹੀਂ, ਠੀਕ ਹੈ ਜੀ। ਤਾਂ ਮੈਂ ਇਸ ਚੀਜ਼ ਨੂੰ ਲੈ ਕੇ ਮੰਨ ਜੂੰਗਾ ਇਹਨੂੰ, ਇਹ ਬੰਦੇ ਵਾਕਿਆ ਹੀ ਕੋਈ ਕਲਾਇੰਟ ਸੀ ਜਾਂ ਕੋਈ ਕੌਣ ਸੀਗੇ, ਠੀਕ ਹੈ ਜੀ। ਬਾਕੀ 3 ਕਰੋੜ ਰੁਪਈਆ ਪਹਿਲਾਂ ਤਾਂ ਸਾਬਤ ਕਰੇ, ਐਂਟਰੀਆਂ ਦਿਖਾਉਣ ਦਾ। ਐਂਟਰੀਆਂ ਤਾਂ ਮੇਰੇ ਹਿਸਾਬ ਨਾਲ ਬਹੁਤ ਥੋੜ੍ਹੀਆਂ ਬਣਦੀਆਂ, ਉਹੀ ਐਂਟਰੀਆਂ ਸ਼ੋਅ ਕਰ ਦਿੰਦਾ, ਇੰਨੀਆਂ ਐਂਟਰੀਆਂ, ਇੰਨੀਆਂ ਐਂਟਰੀਆਂ। ਉਹ ਪੇਮੈਂਟ ਕਾਹਦੀ ਹੈ, ਮੈਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਕਲੀਅਰ ਕਰ ਦੂੰਗਾ, ਤੁਸੀਂ ਥੋੜੀ ਜਿਹੀ ਵੇਟ ਕਰੋ। ਬਾਕੀ ਇਹਨੇ ਮੋਗਾ ਐਸਐਸਪੀ ਸਾਹਿਬ ਦੀ ਕੰਪਲੇਂਟ ਦਿੱਤੀ ਸੀਗੀ ਕੁਝ ਟਾਈਮ ਪਹਿਲਾਂ, ਠੀਕ ਹੈ ਜੀ। ਇਹਨੂੰ ਬੁਲਾਇਆ ਗਿਆ, ਐਸਐਸਪੀ ਸਾਹਿਬ ਨੇ ਬੁਲਾਇਆ, ਇਹ ਤੋਂ ਪੁੱਛਿਆ ਗਿਆ ਵੀ ਕਾਹਦੀ ਪੇਮੈਂਟ ਹੈ, ਕੀ ਹੈ। ਇਹ ਕੀ ਕਰਦਾ, ਪਹਿਲਾਂ ਕੰਪਲੇਂਟ ਦੇ ਦਿੰਦਾ, ਫਿਰ ਲੋਕਾਂ ਨੂੰ ਦਿਖਾ ਦਿੰਦਾ ਮੈਂ ਕੰਪਲੇਂਟ ਦਿੱਤੀ, ਫਿਰ ਇਹ ਕੰਪਲੇਂਟ ਵਾਪਸ ਲੈ ਲੈਂਦਾ। ਫਿਰ ਇਹਨੇ ਕੰਪਲੇਂਟ ਦਿੱਤੀ ਆਪਣਾ ਮਾਨਯੋਗ ਏਸੀਪੀ ਸਾਹਿਬ ਜਲੰਧਰ, ਫਿਰ ਇਹ ਉੱਥੇ ਵੀ ਨਹੀਂ ਕਲੀਅਰ ਹੋਇਆਗਾ। ਮੈਂ ਕੋਈ ਐਡਾ ਵੱਡਾ ਬੰਦਾ ਤਾਂ ਹੈ ਨਹੀਂਗਾ ਵੀ ਮੈਂ ਪ੍ਰਸ਼ਾਸਨ ਜਿਹੜਾ ਹੈਗਾ ਮੇਰੀ ਗੱਲ ਹੀ ਨਹੀਂ ਸੁਣਦਾਗਾ, ਜਾਂ ਮੈਂ ਇਹਦੀ ਪ੍ਰਸ਼ਾਸਨ ਦੀ ਮੈਂ ਗੱਲ ਨਹੀਂ ਸੁਣਦਾਗਾ। ਮੈਂ ਤਾਂ ਬਹੁਤ ਇੱਕ ਆਮ ਨਾਗਰਿਕ ਹਾਂ, ਮੈਂ ਕਾਨੂੰਨ ਤੋਂ ਉੱਪਰ ਨਹੀਂਗਾ, ਕਾਨੂੰਨ ਤੋਂ ਉੱਪਰ ਕੋਈ ਵੀ ਨਹੀਂ ਜਾ ਸਕਦਾਗਾ। ਪਰ ਜੇ ਇਹਦੇ ਕਹਿਣ ਦੇ ਹਿਸਾਬ ਨਾਲ ਚੱਲੀਏ ਤਾਂ ਇਹ ਸਹੀ ਆ। ਇਹ ਕੀ ਕਰਦਾ ਕਿ ਕੰਪਲੇਂਟਾਂ ਦੇ ਕੇ ਲੋਕਾਂ ਨੂੰ ਪਿੱਛੇ ਦਿਖਾਉਣ ਦਾ, ਮੈਂ ਕੰਪਲੇਂਟ ਦੇਤੀ ਆ, ਮੈਂ ਦੇਖੀ ਆ, ਪਰ ਇਸ ਕੰਪਲੇਂਟ ਦੇ ਵਿੱਚ ਇਹ ਸਾਰੇ ਪੇਮੈਂਟਾਂ ਦਾ ਗਬਨ ਨਹੀਂ ਕਰ ਸਕਦਾਗਾ, ਠੀਕ ਹੈ ਜੀ। ਉੱਥੇ ਜਾ ਕੇ ਕਲੈਰੀਫਿਕੇਸ਼ਨ ਨਹੀਂ ਦਿੰਦਾਗਾ, ਉੱਥੇ ਜਾ ਕੇ ਕਲੈਰੀਫਿਕੇਸ਼ਨ ਦੇਵੇ, ਜੇਕਰ ਮੈਂ ਗਲਤ ਹਾਂ ਤਾਂ ਕਾਨੂੰਨ ਮੈਨੂੰ ਸਜ਼ਾ ਜ਼ਰੂਰ ਦੇਊਗਾ, ਠੀਕ ਹੈ ਜੀ। ਮੈਂ ਕੋਈ ਕਾਨੂੰਨ ਤੋਂ ਉੱਪਰ ਨਹੀਂਗਾ, ਨਾ ਮੈਂ ਕਾਨੂੰਨ ਤੋਂ ਪਰੇ ਹਾਂ, ਠੀਕ ਹੈ ਜੀ। ਬਾਕੀ ਇੱਕ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ ਮੈਂ, ਇਹ ਤਾਂ ਚਲੋ ਠੀਕ ਆ, ਇਹ ਮੈਂ ਕਲੀਅਰ ਬਾਅਦ ਚ ਕਰੂੰਗਾ ਵੀ ਕੀ ਸੀਗਾ ਕੀ ਨਹੀਂ ਸੀਗਾ, ਪੇਮੈਂਟ ਕਾਹਦੀ ਲੈਣੀ ਸੀ ਇਹਦੇ ਕੋਲੋਂ ਮੈਂ ਤੇ ਇਹਨੇ ਕੀ ਸ਼ੋਅ ਕੀਤਾ। ਜਿਹੜੇ ਪਹਿਲਾਂ 5 ਤੋਂ 6 ਪਰਚੇ ਸੀਗੇ ਨਿਊਜ਼ੀਲੈਂਡ ਦੇ ਜਾਲੀ ਸਟਿੱਕਰ ਵੀਜ਼ੇ ਦਿੱਤੇ ਸੀਗੇ, ਉਹ ਵੀ ਮੈਂ ਕਰਵਾਏ ਸੀਗੇ। ਮੇਰੀ ਬੈਕ ਹਿਸਟਰੀ ਪਤਾ ਕਰ ਲਿਓ ਮੇਰੇ ਤੇ ਕਿੰਨੇ ਕੁ ਪਰਚੇ ਸੀਗੇ, ਠੀਕ ਹੈ ਜੀ। ਜਾਂ ਮੇਰੀ ਕੋਈ ਨੈੱਟ ਤੇ ਇੱਕ ਵੀ ਵੀਡੀਓ ਕੱਢ ਕੇ ਵਿਖਾ ਦਿਓ ਵੀ ਮੇਰੇ ਖਿਲਾਫ ਕੋਈ ਬੰਦਾ ਬੋਲਿਆ ਹੋਵੇ, ਤਾਂ ਇਹਦੇ ਖਿਲਾਫ ਲੱਖਾਂ ਲੋਕ ਬੋਲੇ ਵੇ ਆ। ਸਾਰੇ।
ਹਾਂਜੀ, ਜੈਮਸੀ ਸਾਰਿਆਂ ਨੂੰ। ਆ ਦੇਖੋ ਜੀ, ਫਰਾਂਸੀ ਠੱਗ ਬੰਦੇ ਨੇ ਆਹ ਕਿਸੇ ਬੰਦੇ ਦਾ 6 ਲੱਖ ਰੁਪਈਆ ਮਾਰਿਆ ਜੀ, ਠੀਕ ਆ ਜੀ।
ਐਂਡ ਦੇ ਵਿੱਚ ਵਿੱਚ ਲਾਵਾਂਗੇ ਜਿਹੜੇ ਜਿਹੜੇ ਬੰਦੇ ਦੇ ਖਿਲਾਫ ਅੱਜ ਵੀ ਬੋਲਦੇ ਆ। ਕੋਈ ਕੈਨੇਡਾ ਨੂੰ ਲੈ ਕੇ ਨਹੀਂ ਬੋਲਦੇ, ਕੋਈ ਆਸਟ੍ਰੇਲੀਆ ਨੂੰ ਲੈ ਕੇ ਬੋਲਦਾ, ਕੋਈ ਯੂਕੇ ਨੂੰ ਲੈ ਕੇ ਬੋਲਦਾ, ਕੋਈ ਇਜ਼ਰਾਈਲ।
ਅਤੇ ਇਹ ਬੰਦਾ ਹਜੇ ਵੀ ਆਪਣੀਆਂ ਸਫਾਈਆਂ ਦੇ ਰਿਹਾ ਜੀ, ਮੈਂ ਇੱਦਾਂ ਆ, ਇੱਦਾਂ ਆ, ਮੇਰੇ 'ਤੇ ਇੱਦਾਂ ਹੋਇਆ, ਇੱਦਾਂ ਹੋਇਆ ਜੀ।
ਜਿਹੜੇ ਇਹਨੇ ਪਹਿਲਾਂ ਨਿਊਜ਼ੀਲੈਂਡ ਦੇ ਪਰਚੇ ਹੋਏ ਆ, ਧਰਨੇ ਲੱਗਦੇ ਰਹੇ ਉਹਨਾਂ ਦੇ ਅੱਗੇ, ਉਹਨਾਂ ਨੂੰ ਬਹੁਤ ਵਧੀਆ ਪਤਾ ਹੋਊਗਾ
ਕੁਛ ਇਹਦੇ 'ਤੇ ਇੱਦਾਂ ਨਹੀਂ ਹੋਇਆ। ਜੇ ਕਿਸੇ ਨੂੰ ਜੀ ਤੁਹਾਨੂੰ ਲੱਗਦਾ ਹੈ ਅਸੀਂ ਝੂਠ ਬੋਲਦੇ ਹਾਂ, ਅਸੀਂ ਇੱਕ ਬੰਦਾ ਨਹੀਂ ਆ ਜੀ, ਘੱਟੋ ਘੱਟ 15 ਤੋਂ 20 ਜਣੇ ਅਸੀਂ ਆ ਇੱਥੇ।
ਤਾਂ ਉਹ ਵੀ ਸਾਨੂੰ ਸਾਰਾ ਪਤਾ, ਉਹ ਵੀ ਹਿਸਟਰੀ ਹੈਗਾ ਕਿ ਤੁਸੀਂ ਆਨਲਾਈਨ ਤੁਸੀਂ ਆਪ ਵੀ ਕੋਰਟ 'ਚ ਜਾ ਕੇ ਵੈਰੀਫਾਈ ਕਰ ਸਕਦੇ ਹੋ, 5 ਤੋਂ 6 ਪਰਚੇ ਸੀਗੇ ਜਿਹੜੇ ਬੰਦੇ ਤੇ
15 ਤੋਂ ਪਲੱਸ ਹੀ ਕੰਪਲੇਂਟਾਂ ਪੈ ਚੁੱਕੀਆਂ।
ਕਮਿਸ਼ਨਰ ਥਰੂ ਪੈ ਚੁੱਕੀਆਂ, ਹਰਿਆਣੇ ਤੋਂ ਪੈ ਚੁੱਕੀਆਂ ਹੈ ਜੀ, ਜਲੰਧਰ ਕਮਿਸ਼ਨਰ ਤੋਂ ਪੈ ਚੁੱਕੀਆਂ ਜੀ। ਜੇ ਸਾਡਾ ਕਿਸੇ ਨੂੰ ਇਤਰਾਜ਼ ਹੈਗਾ, ਅਸੀਂ ਆਪਣਾ ਕੰਟੈਕਟ ਨੰਬਰ ਮੈਂ ਆਪਣਾ ਪਰਸਨਲ ਦਿੱਤਾ ਹੈ ਜੀ, ਮੈਨੂੰ ਫੋਨ ਕਰੋ 9464855341। ਠੀਕ ਆ ਜੀ, ਅਸੀਂ ਇਹਦੇ
ਬੁੱਢਣਵਾਲ ਤੋਂ ਇਹਦੀ ਹਿਸਟਰੀ ਪਤਾ ਕਰ ਲਿਓ, ਮੇਰੇ ਪਿੰਡ ਦੀ ਗੱਲ ਕਰਦਾ ਸੀਗਾ, ਬੁੱਢਣਵਾਲ ਤੋਂ ਇਹਦੀ ਹਿਸਟਰੀ ਪਤਾ ਕਰਿਓ ਵੀ ਇਹ ਕੀ ਸੀਗਾ, ਕੀ ਨਹੀਂ ਸੀਗਾ, ਇਹਨਾਂ ਨੇ ਕੀ ਕੀਤਾ ਤੇ ਪੈਸੇ ਦੇ ਕੇ ਕਿਵੇਂ ਇਹਨਾਂ ਨੇ ਇਹਦੇ ਬ੍ਰਦਰ ਨੂੰ ਅਮਰੀਕਾ ਕਿਵੇਂ ਭੇਜਿਆ। ਉਹ ਸਾਰੀ ਕੁੰਡਲੀ ਸਭ ਕੁਛ ਅਸੀਂ ਥੋੜ੍ਹੇ ਦਿਨਾਂ 'ਚ ਤੁਹਾਨੂੰ ਉਜਾਗਰ ਕਰਾਂਗੇ। ਫਿਰ ਇਹ ਕਹਿੰਦਾ 46 ਪਾਸਪੋਰਟ ਆ, 46 ਪਾਸਪੋਰਟਾਂ ਦੇ ਵਿੱਚ ਫਿਰ ਇਹ ਆਪ ਕਿਹੜੇ ਵੀ ਪਾਸਪੋਰਟ ਤੇ ਜਾ ਆਇਆ। ਤੇ ਇੱਕ ਅਸੀਂ ਇਹ ਕਹਿੰਦਾ ਵੀ ਬੰਦਿਆਂ ਨੂੰ ਸਾਰਿਆਂ ਨੂੰ ਇਕੱਠੇ ਕਰੋ, ਪ੍ਰਸ਼ਾਸਨ ਦੇ ਵਿੱਚ ਬਹਿ ਕੇ ਗੱਲ ਕਰ ਲਏ, ਇੰਦਰਜੀਤ ਜਿਵੇਂ ਮਰਜ਼ੀ ਗੱਲ ਕਰ ਲਏ। ਥੋੜ੍ਹਾ ਟਾਈਮ ਵੇਟ ਕਰ ਫਰਾਂਸਿਸ, ਅਸੀਂ ਪ੍ਰਸ਼ਾਸਨ ਨੂੰ ਵੀ ਬਹਾਵਾਂਗੇ ਤੇ ਬੰਦਿਆਂ ਨੂੰ ਵੀ ਬਹਾਵਾਂਗੇ। ਬੰਦੇ ਤੇਰੇ ਆ, ਉਹ ਲਿੰਕ 'ਚ ਸਾਡੇ ਆ, ਠੀਕ ਹੈ ਜੀ। ਜਿਨ੍ਹਾਂ ਨੂੰ ਤੂੰ ਸਾਡੇ ਬਾਰੇ ਕਿਹਾ, ਇਹਨਾਂ ਕੋਲੇ ਮੈਂ ਪੈਸੇ ਫਸਾਏ ਆ, ਇਹਨਾਂ ਕੋਲੇ ਮੇਰਾ ਇਹ ਆ ਤੇ ਇਹਨਾਂ ਕੋਲੇ ਏਦਾਂ, ਤੇਰਾ ਖਹਿੜਾ ਨਹੀਂ ਛੁੱਟਣਾ। ਤੂੰ ਦੂਜਿਆਂ ਨੂੰ ਕਹਿੰਦਾ ਪੇਮੈਂਟ ਮੋੜਨ ਦੀ ਗੱਲ, ਉਹ ਪੇਮੈਂਟ ਤਾਂ ਬਾਅਦ 'ਚ ਪਤਾ ਲੱਗੂਗੀ ਕਿਹਦੇ ਕੋਲੇ ਕੀ ਨਿਕਲਦਾ, ਠੀਕ ਹੈ। ਸਟੇਟਮੈਂਟ ਦੇ ਵਿੱਚ ਤੂੰ 3 ਕਰੋੜ ਸਾਬਤ ਕਰ ਦੇ, ਫਿਰ ਜਿਹੜੀ ਤੂੰ ਸਟੇਟਮੈਂਟ ਚੱਕੀ ਫਿਰਦਾ ਨਾ, ਉਹਨੂੰ ਕਲੈਰੀਫਾਈ ਕਰ ਆਨਲਾਈਨ। ਤੂੰ ਬਹੁਤ ਵਾਰੀ ਦਿਖਾਇਆ, ਤੂੰ ਸਾਰਿਆਂ ਨੂੰ ਐਂਟਰੀਆਂ ਦਿਖਾ। ਅੱਛਾ, ਜੇ ਮੈਂ ਇਹ ਮੰਨ ਕੇ ਚੱਲੋ ਮੇਰੇ ਕੋਲ ਇੱਕ ਕਲਾਇੰਟ ਦੀ ਪੇਮੈਂਟ ਆ, ਅੱਛਾ ਮੈਂ ਕਿਸੇ ਤੋਂ 3 ਲੱਖ ਲੈ ਲਿਆ, ਕਿਸੇ ਤੋਂ ਮੈਂ 5 ਲੱਖ ਲੈ ਲਿਆ, ਕਿਸੇ ਤੋਂ ਮੈਂ 12 ਲੱਖ ਲੈ ਲਿਆ, ਇੱਦਾਂ ਐਂਟਰੀ ਆਉਂਦੀ ਹੁੰਦੀ ਆ? ਇੰਨੇ ਇੰਨੇ ਟਾਈਮ ਬਾਅਦ ਐਂਟਰੀ ਆਉਂਦੀ ਹੁੰਦੀ ਆ? ਤੂੰ ਕਲੀਅਰ ਕਰ, 3 ਕਰੋੜ ਨੂੰ ਕੈਲਕੂਲੇਟ ਕਰਕੇ ਦੇ ਦੇ ਵੀ ਆਹ ਕੈਲਕੂਲੇਟ ਪਿਆ ਜੀ 3 ਕਰੋੜ ਰੁਪਈਆ ਸਟੇਟਮੈਂਟ ਦੇ ਵਿੱਚ, ਤਾਂ ਮੈਂ ਫਿਰ ਮੰਨ ਜਾਊਂਗਾ ਤੈਨੂੰ, ਠੀਕ ਹੈ। ਬਾਕੀ ਉਹ ਪੇਮੈਂਟ ਬ੍ਰਦਰ ਮੇਰੀ ਸੀਗੀ, ਉਹ ਕਾਹਦੀ ਸੀਗੀ ਤੈਨੂੰ ਉਹ ਵੀ ਦੱਸਾਂਗੇ ਅਸੀਂ, ਠੀਕ ਹੈ। ਜਿਹੜੀ ਤੂੰ ਗੱਲ ਕਰਦਾ ਮੈਂ ਲੋਕਾਂ ਦੀ ਪੇਮੈਂਟ, ਅਸੀਂ ਲੋਕਾਂ ਦੀ ਪੇਮੈਂਟ ਨਾ ਅੱਜ ਲਈਏ ਨਾ ਕੱਲ੍ਹ ਲਈਏ। ਤਾਂ ਤੇਰੀ ਜਿਹੜੀ ਬੈਕ ਹਿਸਟਰੀ ਉਹ ਛੇ ਪਰਚਿਆਂ ਤੋਂ ਸ਼ੁਰੂ ਹੁੰਦੀ ਆ, ਉਹ ਕਦੋਂ ਹੋਏ ਸੀ ਤੈਨੂੰ ਵੀ ਪਤਾ ਹੀ ਆ। ਤੇ ਲੋਕ ਬੇਸ਼ੱਕ ਦੀ ਖੋਲ੍ਹ ਕੇ ਵੇਖ ਲੈਣ, ਫਰਾਂਸਿਸ ਨਾਹਰ ਅਲਿਆਸ ਰੋਜ਼ਰ ਦੇ ਨਾਂ ਤੇ ਉਹ ਪਰਚੇ ਅੱਜ ਵੀ ਤੇਰੇ ਰਿਕਾਰਡ ਦੇ ਵਿੱਚ ਪਿਆ ਸਾਰਾ ਕੁਛ, ਠੀਕ ਹੈ ਜੀ। ਜਿਹੜੀ ਤੂੰ ਗੱਲ ਕਰਦਾ ਪੇਮੈਂਟ ਦੀ, ਨਾ ਅਸੀਂ ਠੱਗੀ ਅੱਜ ਮਾਰੀ ਹੈ ਕਿਸੇ ਨਾਲ, ਨਾ ਕੱਲ੍ਹ ਮਾਰੀ ਹੈ। ਇਹ ਤਾਂ ਬਾਈ ਜੀ ਆਦਤ ਤੈਨੂੰ ਆ ਤੇ ਤੈਨੂੰ ਪਤਾ ਠੱਗੀਆਂ ਕਿਵੇਂ ਵੱਜਦੀਆਂ। ਤੂੰ ਇੱਕ ਸਿਰਫ ਇਹਨਾਂ ਇੱਕ ਚੀਜ਼ ਦਾ ਨਾਮ ਲੈ ਕੇ, ਤੂੰ ਜਿਹੜਾ ਮਸੀਹ ਦਾ ਨਾਮ ਲੈ ਕੇ ਲੋਕਾਂ ਨੂੰ ਠੱਗਦਾ ਨਾ, ਇਹ ਜ਼ਿਆਦਾ ਟਾਈਮ ਨਹੀਂ ਚੱਲਣਾਗਾ। ਇਜ਼ਰਾਈਲ ਦੇ ਟੂਰ ਦੇ ਨਾਂ ਤੇ ਲੋਕਾਂ ਨੂੰ ਤੂੰ ਠੱਗਦਾ, ਤੂੰ ਟੂਰ ਕਹਿ ਰਿਹਾ ਇਸ ਮਹੀਨੇ ਜਾਊਗਾ, ਇਸ ਮਹੀਨੇ ਜਾਊਗਾ, ਉਹ ਵੀ ਬੰਦੇ ਤੈਨੂੰ ਸਾਬਤ ਕਰਾਂਗੇ। ਜਿਹੜੇ ਟੂਰ ਦੇ ਨਾਂ ਤੇ ਲੋਕਾਂ ਤੋਂ ਪੈਸੇ ਲਏ ਆ, ਉਹ ਵੀ ਬੰਦੇ ਤੇਰੇ ਫੇਸ ਕਰਾਂਗੇ। ਸਾਡੇ ਬੰਦੇ ਸਾਰੇ ਲਿੰਕ ਚ ਆਈ ਜਾਂਦੇ ਆ। ਨੰਬਰ ਅਸੀਂ ਅੱਜ ਡਿਸਪਲੇ ਤੇ ਲਾ ਰਹੇ ਆ। ਜੇਕਰ ਕੋਈ ਵੀ ਮੇਰਾ ਵੀਰ ਫਰਾਂਸਿਸ ਤੋਂ, ਫਰਾਂਸਿਸ ਠੱਗ ਤੋਂ ਕਿਸੇ ਨੇ ਪੈਸੇ ਲੈਣੇ ਆ, ਸਾਡਾ ਨਾਂ ਲਿਆ ਇਹਨੇ ਵੀ ਮੈਂ ਗਿੱਲ ਇਮੀਗ੍ਰੇਸ਼ਨ ਨੂੰ ਦਿੱਤੇ ਹੋਏ ਆ, ਠੀਕ ਹੈ, ਤਾਂ ਇਹਨੇ ਆ ਕੁਛ ਵੀਡੀਓ ਦੇ ਵਿੱਚ ਥਾਣੇ 'ਚ ਬਹਿ ਕੇ ਇਹਨੇ ਕਿਹਾ ਮੈਂ 40-40 ਹਜ਼ਾਰ ਮੋੜ ਦੂੰਗਾ, ਇਜ਼ਰਾਈਲ ਦੇ ਨਾਂ ਤੇ, ਆਸਟ੍ਰੇਲੀਆ ਦੇ ਨਾਂ ਤੇ, ਯੂਕੇ ਦੇ ਨਾਂ ਤੇ ਠੱਗੀਆਂ ਮਾਰਾਂਗੇ। ਅਸੀਂ ਕਲਿੱਪਾਂ ਕੱਟ ਕੇ ਲਾਵਾਂਗੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਏਜੰਟ ਕੌਣ ਆ, ਠੱਗ ਕੌਣ ਆ, ਅਸੀਂ ਨਾਲ ਦੀ ਨਾਲ ਕਲੀਅਰ ਕਰ ਚੱਲਾਂਗੇ। ਬਾਕੀ ਜਿਹੜੀ ਤੂੰ ਐਮਬੈਸੀ ਖੋਲ੍ਹੀ ਸੀ ਨਾ ਜਲੰਧਰ ਦੇ ਵਿੱਚ ਥੋੜ੍ਹੇ ਟਾਈਮ ਲਈ, ਉਹ ਵੀ ਤੇਰਾ ਕੱਲ੍ਹ ਨੂੰ ਕਲੀਅਰ ਕਰੂੰਗਾ ਮੈਂ। ਜਿਹੜੀ ਤੂੰ ਐਮਬੈਸੀ ਖੋਲ੍ਹ ਕੇ ਲੋਕਾਂ ਦੇ ਫਿੰਗਰ ਕਰਾਏ ਸੀ, ਉਹ ਵੀ ਤੈਨੂੰ ਕੱਲ੍ਹ ਨੂੰ ਕਲੀਅਰ ਕਰਾਂਗੇ ਤੇਰਾ ਵੀ ਕਿੰਨੇ ਬੰਦਿਆਂ ਨੂੰ ਤੂੰ ਫਿੰਗਰ ਕਰਾਏ ਸੀ ਤੇ ਕਿੰਨੇ ਬੰਦਿਆਂ ਨੂੰ ਤੂੰ ਮੂਰਖ ਬਣਾਇਆ। ਓਕੇ ਜੀ, ਧੰਨਵਾਦ। ਵੇਟ ਕਰੋ ਕੱਲ੍ਹ ਤੱਕ, ਇਹਦੇ ਮੈਂ ਹੋਰ ਖੁਲਾਸੇ ਕਰੂੰਗਾ। ਅਸੀਂ ਸਾਰੇ ਬੰਦੇ ਲਿੰਕ 'ਚ ਲੈ ਰਹੇ ਹਾਂ। ਤੁਹਾਨੂੰ ਆ ਕੁਛ ਕਲਿੱਪਾਂ ਤਾਂ ਅਸੀਂ ਵਿਦ ਨੰਬਰ ਲਾ ਰਹੇ ਹਾਂ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਠੱਗੀ ਇਹਨੇ ਮਾਰੀ ਹੈ, ਕਿਸ ਨਾਮ ਤੇ ਮਾਰੀ ਹੈ। ਧੰਨਵਾਦ।